ਚੱਲ ਵੀ ਚੱਲ, ਮੈਂ ਬੈਠਾ ਨਹੀਂ, ਮੈਂ ਬੈਠਾ ਟਰੈਕਟਰ ਨਹੀਂ ਹਮ ਖਾਲੀ ਛੋੜ ਦੇ ਨਾ। ਚੱਲ ਵਿੱਕੀ,
ਚੱਲ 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 ਚੱਲ।
ਹਾਂਜੀ ਬਾਈ ਜੀ, ਆਹ ਨੌਜਵਾਨ ਹੈ ਜਿਹਨੂੰ ਕਿ ਬੋਰੀਆਂ ਦੇ ਵਿੱਚ ਪਾ ਕੇ ਕਹਿੰਦੇ ਆਰਮੀ ਲੈ ਕੇ ਗਈ ਹੈ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਬੰਦੇ ਦਾ ਪਤਾ ਲੱਗ ਸਕੇ ਇਹ ਕਿਹੜੇ ਪਿੰਡ ਦਾ ਹੈਗਾ, ਕੀ ਨਾਂ ਥੋਂ ਹੈਗਾ ਇਹਦਾ। ਸੋ ਪੰਜਾਬ ਉੱਤੇ ਬਾਬਾ ਮਿਹਰ ਕਰੇ।
ਕੱਲ੍ਹ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਤੇ ਹੋਈਆਂ ਘਟਨਾਵਾਂ ਤੋਂ ਬਾਅਦ ਕਿਸਾਨਾਂ ਦੇ ਵਿੱਚ, ਖਾਸ ਕਰਕੇ ਨੌਜਵਾਨਾਂ ਦੇ ਵਿੱਚ ਕਾਫੀ ਜ਼ਿਆਦਾ ਗੁੱਸਾ ਹੈ ਤੇ ਅੱਜ ਕਿਸਾਨਾਂ ਵੱਲੋਂ ਸੜਕਾਂ ਜਾਮ ਕਰ ਦਿੱਤੀਆਂ ਗਈਆਂ ਨੇ ਤੇ ਨੌਜਵਾਨ ਬੱਝਿਤ ਹਨ ਕਿ ਉਹ ਦਿੱਲੀ ਵੱਲ ਨੂੰ ਕੂਚ ਕਰਨਗੇ, ਜਿਸ ਦੇ ਕਰਕੇ ਕਿ ਕਿਸਾਨ ਜਥੇਬੰਦੀਆਂ ਦੇ ਲੀਡਰਾਂ ਦੇ ਨਾਲ ਵੀ ਉਹਨਾਂ ਦੀ ਕਾਫੀ ਬਹਿਸ ਹੋ ਰਹੀ ਹੈ। ਤੇ ਇਸ ਸਭ ਦੇ ਵਿਚਕਾਰ ਖਬਰਾਂ ਆ ਰਹੀਆਂ ਨੇ ਕਿ ਪੰਜਾਬ ਪੁਲਿਸ ਵੱਲੋਂ ਰਾਜਪੁਰਾ ਤੇ ਨਾਕੇ ਲਗਾ ਦਿੱਤੇ ਗਏ ਨੇ, ਜਿੱਥੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰਾਤ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਰੱਖਦੇ ਹਾਂ, ਕਿਸ ਤਰ੍ਹਾਂ JCB ਅਤੇ ਪੋਕਲੇਨ ਮਸ਼ੀਨਾਂ ਲਿਜਾਣ ਤੋਂ ਕਿਸਾਨਾਂ ਨੂੰ ਰੋਕਿਆ ਜਾ ਰਿਹਾ, ਜਿਵੇਂ ਕਿ DGP ਵੱਲੋਂ ਵੀ ਹੁਕਮ ਜਾਰੀ ਕੀਤੇ ਗਏ ਸਨ ਇਹਨਾਂ ਮਸ਼ੀਨਾਂ ਨੂੰ ਬਾਰਡਰਾਂ ਤੋਂ ਦੂਰ ਰੱਖਣ ਦੇ, ਤੇ ਉੱਥੇ ਹੀ ਕਿਸਾਨਾਂ ਵੱਲੋਂ ਕਿਸ ਤਰ੍ਹਾਂ ਦੇ ਗੁੱਸੇ ਦੇ ਵਿੱਚ ਇਹ ਮਸ਼ੀਨਾਂ ਲਿਜਾਈਆਂ ਜਾ ਰਹੀਆਂ ਹਨ। ਤੇ ਉੱਥੇ ਹੀ ਕੁਝ ਨੌਜਵਾਨਾਂ ਬਾਰੇ ਇਹ ਵੀ ਖਬਰ ਸੀ ਕਿ ਕੱਲ੍ਹ ਫੌਜ ਅਤੇ ਜਿਸ ਨੂੰ ਕਿ ਇਹ ਦੱਸਿਆ ਜਾ ਰਿਹਾ ਸੀ ਕਿ ਉਹ RSS ਦੇ ਗੁੰਡੇ ਸਨ, ਕਿਉਂਕਿ ਕਿਸੇ ਨੇ ਵੀ ਪੁਲਿਸ ਦੀ ਵਰਦੀ ਨਹੀਂ ਪਾਈ ਸੀ ਅਤੇ RSS ਦੇ ਨਾਅਰੇ ਲਗਾ ਰਹੇ ਸਨ। ਉਹਨਾਂ ਵੱਲੋਂ ਕੁਝ ਨੌਜਵਾਨਾਂ ਦੀਆਂ ਲੱਤਾਂ ਤੋੜ ਕੇ ਉਹਨਾਂ ਨੂੰ ਬੋਰੀਆਂ ਦੇ ਵਿੱਚ ਪਾ ਕੇ ਲਿਜਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਦੀ ਕੁੱਟਮਾਰ ਕਰਨ ਤੋਂ ਬਾਅਦ ਇਹ ਵੀ ਪਤਾ ਲੱਗਿਆ ਕਿ ਵਾਪਸ ਸੁੱਟ ਦਿੱਤਾ ਗਿਆ। ਸੋ ਉਹ ਵੀ ਵੀਡੀਓ ਤੁਹਾਡੇ ਸਾਹਮਣੇ ਹੈ। ਹੋ ਸਕੇ ਤਾਂ ਕਿਸੇ ਨੂੰ ਇਹ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਕਿ ਜੇਕਰ ਕਿਸੇ ਤੱਕ ਇਸ ਨੌਜਵਾਨ ਬਾਰੇ ਜਾਣਕਾਰੀ ਹੋਵੇ ਤਾਂ ਉਸ ਦੇ ਪਰਿਵਾਰ ਨੂੰ ਇਸ ਬਾਰੇ ਪਤਾ ਲੱਗ ਸਕੇ। ਹੋਰ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਹੁਣ ਦੇਖੋ ਇਹ ਖਾਸ ਵੀਡੀਓਜ਼।
ਹਾਂਜੀ ਬਾਈ ਜੀ, ਆਹ ਨੌਜਵਾਨ ਹੈ ਜਿਹਨੂੰ ਕਿ ਬੋਰੀਆਂ ਦੇ ਵਿੱਚ ਪਾ ਕੇ ਕਹਿੰਦੇ ਆਰਮੀ ਲੈ ਕੇ ਗਈ ਹੈ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਬੰਦੇ ਦਾ ਪਤਾ ਲੱਗ ਸਕੇ ਇਹ ਕਿਹੜੇ ਪਿੰਡ ਦਾ ਹੈਗਾ, ਕੀ ਨਾਂ ਥੋਂ ਹੈਗਾ ਇਹਦਾ। ਸੋ ਪੰਜਾਬ ਉੱਤੇ ਬਾਬਾ ਮਿਹਰ ਕਰੇ।